ਜੀ। ਸ਼ਬਦ ਬੋਧ ਬਾਰੇ ਆਪਾਂ ਪੜਾਂਗੇ। ਜੋ ਸਟੂਡੈਂਟ ਪੰਜਾ ਚੈਨਲ ਤੇ ਨਵੇਂ ਹਨ ਜੀ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਨੂੰ ਪ੍ਰੈਸ ਕਰ ਲੈਣ ਤਾਂ ਜੋ ਨੈਕਸਟ ਵੀਡੀਓ ਦਾ ਨੋਟੀਫਿਕੇਸ਼ਨ ਉਹਨਾਂ ਨੂੰ ਮਿਲਦਾ ਰਹੇ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਆਪਣਾ ਜਿਹੜਾ ਆਪਣਾ ਪੰਜਾਬ ਐਲੀਜੀਬਿਲਟੀ ਟੈਸਟ ਹੈ ਜੀ, ਪੇਪਰ ਏ, ਉਹਦੇ ਲਈ ਵੀਡੀਓ ਬਹੁਤ ਹੀ ਹੈਲਪਫੁੱਲ ਹੈ। ਉਹਨਾਂ ਦੇ ਸਿਲੇਬਸ ਦੇ ਉਸ ਸਿਲੇਬਸ ਦੇ ਅਕੋਰਡਿੰਗ ਹੀ ਆਪਾਂ ਜਿਹੜਾ ਆਪਾਂ ਸ਼ਬਦ ਬੋਧ ਵਾਲਾ ਟੌਪਿਕ ਲੈ ਕੇ ਆਏ ਹਾਂ ਜੀ। ਸਭ ਤੋਂ ਪਹਿਲਾਂ ਆਪਾਂ ਕਰਾਂਗੇ ਜੀ ਸ਼ਬਦ ਬੋਧ, ਉਹਦੀ ਪਰਿਭਾਸ਼ਾ ਕੀ ਹੈ, ਉਹਦੀ ਪਰਿਭਾਸ਼ਾ ਬਾਰੇ ਪੜਾਂਗੇ ਸਭ ਤੋਂ ਪਹਿਲਾਂ। ਸ਼ਬਦ ਬੋਧ ਵਿਆਕਰਨ ਦਾ ਇੱਕ ਅਜਿਹਾ ਅੰਗ ਹੈ ਜਿਸ ਰਾਹੀਂ ਸਾਨੂੰ ਜਿਹੜੇ ਸ਼ਬਦ ਬਣਤਰ, ਸ਼ਬਦਾਂ ਦੇ ਭੇਦ, ਸ਼ਬਦ ਰਚਨਾ, ਸ਼ਬਦਾਂ ਦਾ ਰੂਪਾਂਤਰ ਆਦਿ ਦੇ ਨਿਯਮਾਂ ਦਾ ਗਿਆਨ ਹੁੰਦਾ ਹੈ। ਠੀਕ ਹੈ ਜੀ। ਸ਼ਬਦ ਬੋਧ ਹੈ ਜਿਹੜਾ ਵਿਆਕਰਨ ਦਾ ਅਜਿਹਾ ਅੰਗ ਹੈ ਜਿਸ ਰਾਹੀਂ ਸ਼ਬਦਾਂ ਦੀ ਬਣਤਰ, ਸ਼ਬਦਾਂ ਦੇ ਭੇਦਾਂ ਦਾ, ਸ਼ਬਦਾਂ ਦੀ ਰਚਨਾ ਦਾ, ਸ਼ਬਦਾਂ ਦੇ ਰੂਪਾਂਤਰ ਆਦਿ ਦੇ ਨਿਯਮਾਂ ਦਾ ਗਿਆਨ ਹੁੰਦਾ ਜੀ। ਆਓ ਆਪਾਂ ਹੇਠ ਲਿਖੇ ਅਲੱਗ-ਅਲੱਗ ਰੂਪਾਂ ਵਿੱਚ ਇਹਨਾਂ ਬਾਰੇ ਜਾਣਕਾਰੀ ਹਾਸਲ ਕਰਦੇ ਹਾਂ। ਪਹਿਲਾਂ ਆਪਾਂ ਸ਼ਬਦ ਬਣਤਰ ਬਾਰੇ ਪੜਾਂਗੇ ਜੀ। ਕਿਸੇ ਨਾਲ ਗੱਲਬਾਤ ਕਰਦੇ ਸਮੇਂ ਅਸੀਂ ਸ਼ਬਦਾਂ ਦੀ ਵਰਤੋਂ ਕਰਦੇ ਹਾਂ। ਸ਼ਬਦ ਅੱਖਰ ਅੱਖਰਾਂ ਜਿਹੜੇ ਸ਼ਬਦ ਹੁੰਦੇ ਜੀ, ਉਹ ਅੱਖਰਾਂ, ਲਗਾਂ, ਲਗਾਖਰਾਂ ਦੀ ਵਰਤੋਂ ਕਰਨ ਨਾਲ ਬਣਦੇ ਹਨ। ਜਿਹੜੇ ਸ਼ਬਦ ਹੈ ਉਹ ਅੱਖਰਾਂ, ਲਗਾਂ, ਲਗਾਖਰਾਂ ਦੀ ਵਰਤੋਂ ਕਰਨ ਨਾਲ ਬਣਦੇ ਹਨ। ਸ਼ਬਦ ਇੱਕ ਅਜਿਹਾ ਜਿਹੜਾ ਸ਼ਬਦ ਹੈ ਉਹ ਇੱਕ ਇੱਕ ਅੱਖਰ ਦਾ ਵੀ ਹੋ ਸਕਦਾ ਹੈ, ਜਿਵੇਂ ਹੋ ਗਿਆ ਜਿਵੇਂ ਮਾਂ, ਕਾਂ, ਨਾ, ਜਾਂ। ਹਾਂਜੀ, ਇਹਨਾਂ ਨਾਲ ਕੀ ਲੱਗੇ ਹੋਏ ਆ ਜੀ? ਲਗਾਂ ਵੀ ਲੱਗੀਆਂ ਹੋਈਆਂ ਅਤੇ ਲਗਾਖਰ ਵੀ ਲੱਗੇ ਹੋਏ ਹਨ। ਹਾਂ, ਠੀਕ ਹੈ ਜੀ। ਮਾਂ, ਕਾਂ, ਹਾਂ, ਮਾਂ, ਕਾਂ, ਨਾ, ਜਾਂ, ਹਾਂ, ਛਾਂ ਆਦਿ। ਇੱਦਾਂ ਜਿਹੜੇ ਇਹ ਜਿਵੇਂ ਇਕੱਲੇ ਸ਼ਬਦ ਹੈ ਜੀ। ਠੀਕ ਹੈ ਜੀ, ਇੱਕ ਅੱਖਰ ਦੇ ਹੀ ਹੈ ਜਿਹੜੇ ਇਹ ਸ਼ਬਦ ਬਣੇ ਹੋਏ ਹੈ ਜੀ। ਇਹਨਾਂ ਸ਼ਬਦਾਂ ਦੇ ਅਰਥ ਰੱਖਦੇ ਹਨ। ਇਹ ਸ਼ਬਦ ਅਰਥ ਰੱਖਦੇ ਆ, ਇਹਨਾਂ ਦਾ ਕੋਈ ਨਾ ਕੋਈ ਅਰਥ ਨਿਕਲਦਾ ਜੀ। ਠੀਕ ਹੈ ਜੀ, ਜਿਵੇਂ ਮਾਂ, ਮਾਂ ਆਪਾਂ ਕਹਿੰਦੇ ਹੈਗੇ। ਇਸੇ ਤਰ੍ਹਾਂ ਹੀ ਸ਼ਬਦ ਜ਼ਿਆਦਾਤਰ ਅੱਖਰਾਂ ਦੇ ਮੇਲ ਨਾਲ ਵੀ ਬਣਦੇ ਹਨ। ਜਿਨ੍ਹਾਂ ਵਿੱਚ ਜ਼ਿਆਦਾ ਅੱਖਰ ਹੁੰਦੇ ਆ ਜੀ, ਉਹਨਾਂ ਦੇ ਮੇਲ ਨਾਲ ਵੀ ਬਣਦੇ ਹਨ, ਜਿਵੇਂ ਸਕੂਲ, ਮੇਜ਼, ਕੁਰਸੀ, ਰੋਟੀ, ਪੁਸਤਕ, ਟੈਲੀਵਿਜ਼ਨ, ਪਰਮਾਤਮਾ ਆਦਿ ਜਿਹੜੇ ਇੱਦਾਂ ਦੇ ਸ਼ਬਦ ਹੋ ਗਏ ਜੀ। ਇਹ ਸਾਰੇ ਸ਼ਬਦਾਂ ਦੇ ਅਰਥ ਰੱਖਦੇ ਹੋਣ ਕਰਕੇ ਅਰਥ ਭਰਪੂਰ ਸ਼ਬਦ ਅਖਵਾਉਂਦੇ ਹਨ। ਇਹਨਾਂ ਦੇ ਜਦੋਂ ਅਰਥ ਨਿਕਲਦੇ ਆ ਜੀ, ਇਹ ਅਰਥ ਭਰਪੂਰ ਸ਼ਬਦ ਅਖਵਾਉਂਦੇ ਆ। ਇਸੇ ਤਰ੍ਹਾਂ ਹੀ ਅਸੀਂ ਕਹਿ ਸਕਦੇ ਹਾਂ ਕਿ ਜਿਹੜੇ ਸ਼ਬਦਾਂ ਦੇ ਅਰਥ ਰੱਖਦੇ ਹਨ ਉਹ ਸਾਰਥਕ ਸ਼ਬਦ ਹੁੰਦੇ ਆ ਜੀ। ਜਿਨ੍ਹਾਂ ਦੇ ਅਰਥ ਨਹੀਂ ਹੁੰਦੇ, ਉਹਨਾਂ ਨੂੰ ਆਪਾਂ ਨਿਰਾਰਥਕ ਸ਼ਬਦ ਅਖਵਾਉਂਦੇ ਆ ਜੀ। ਅਰਥਾਂ ਦੇ ਲਿਹਾਜ਼ੇ ਤੋਂ ਜਿਹੜੇ ਸ਼ਬਦ ਹੈ ਜੀ, ਦੋ ਪ੍ਰਕਾਰ ਦੇ ਹੁੰਦੇ ਹੈਗੇ। ਅਰਥਾਂ ਦੇ ਆਧਾਰ 'ਤੇ ਜਿਹੜੇ ਸ਼ਬਦ ਹੈ ਉਹ ਆਪਣੇ ਦੋ ਪ੍ਰਕਾਰ ਦੇ ਹੁੰਦੇ, ਇੱਕ ਸਾਰਥਕ ਸ਼ਬਦ, ਇੱਕ ਹੁੰਦਾ ਨਿਰਾਰਥਕ ਸ਼ਬਦ। ਠੀਕ ਹੈ ਜੀ।
ਆ ਜਿਹੜੇ ਆ ਦੋ ਸ਼ਬਦ ਹੁੰਦੇ ਆ, ਇੱਕ ਨਿਰਾਰਥਕ ਸ਼ਬਦ, ਇੱਕ ਸਾਰਥਕ ਸ਼ਬਦ। ਸਾਰਥਕ ਸ਼ਬਦ ਕਿਹੜੇ ਹੁੰਦੇ ਆ ਜੀ? ਜਿਹੜੇ ਸ਼ਬਦਾਂ ਦੇ ਅਰਥ ਰੱਖਦੇ ਹੋਣ, ਉਹਨਾਂ ਨੂੰ ਆਪਾਂ ਸਾਰਥਕ ਸ਼ਬਦ ਕਹਿ ਦਿੰਦੇ ਹਾਂ। ਜਿਵੇਂ ਹੋ ਗਿਆ ਨਾ, ਨੰਨੇ ਨੂੰ ਕੰਨਾ ਉੱਤੇ ਬਿੰਦੀ ਨਾ, ਰੋਟੀ, ਪਾਣੀ, ਚਾਹ, ਛਾਂ, ਇਹ ਇਹਨਾਂ ਦੇ ਕੋਈ ਅਰਥ ਨਿਕਲਦਾ ਜੀ, ਇਸ ਕਰਕੇ ਇਹ ਕੀ ਹੈ? ਸਾਰਥਕ ਸ਼ਬਦ ਹੈ। ਨਿਰਾਰਥਕ ਸ਼ਬਦ ਉਹ ਹੁੰਦੇ ਹਨ ਵੀ ਜਿਨ੍ਹਾਂ ਦਾ ਕੋਈ ਅਰਥ ਹੀ ਨਹੀਂ ਹੁੰਦਾ, ਜਿਨ੍ਹਾਂ ਦਾ ਕੋਈ ਅਰਥ ਨਹੀਂ ਨਿਕਲਦਾ, ਉਹਨਾਂ ਨੂੰ ਆਪਾਂ ਨਿਰਾਰਥਕ ਸ਼ਬਦ ਕਹਿ ਦਿੰਦੇ ਹਾਂ। ਨਿਰਾਰਥਕ ਸ਼ਬਦਾਂ ਦਾ ਆਪਣੇ ਤੌਰ 'ਤੇ ਕੋਈ ਵਜੂਦ ਨਹੀਂ ਹੁੰਦਾ ਜੀ, ਪਰੰਤੂ ਜਦੋਂ ਆਪਾਂ ਸਾਰਥਕ ਸ਼ਬਦਾਂ ਦੀ ਵਰਤੋਂ ਕਰਦੇ ਹਾਂ ਜੀ, ਇਹ ਉਹਨਾਂ ਦੇ ਨਾਲ ਆ ਕੇ ਵਿਚਰਦੇ ਆ। ਜਿਵੇਂ ਆਪਾਂ ਰੋਟੀ ਨੂੰ ਕਈ ਵਾਰ ਰੋਟੀ ਰਾਟੀ ਕਹਿ ਦਿੰਦੇ ਹਾਂ, ਚਾਹ ਚੂਹ ਪੀ ਲਓ, ਪਾਣੀ ਧਾਣੀ ਲਿਆਵਾਂ, ਜਾਂ ਨਾ ਨੂੰ, ਛਾਂ ਛੂੰ ਆਦਿ ਦੇ ਜਿਹੜੇ ਇਹ ਹੈ। ਜਿਵੇਂ ਇਹ 'ਚ ਛਾਂ ਹੋ ਗਿਆ ਤਾਂ ਅਰਥ ਨਿਕਲਦਾ ਵੀ ਛਾਂ ਬਾਰੇ ਗੱਲ ਕੀਤੀ ਗਈ ਹੈ। ਛੂੰ ਕੋਈ ਅਰਥ ਨਹੀਂ ਹੈਗਾ, ਇਹ ਨਿਰਾਰਥਕ ਸ਼ਬਦ ਹੋ ਗਿਆ ਜੀ। ਹਾਂਜੀ, ਜਿਹੜੇ ਇਹ ਨਿਰਾਰਥਕ ਸ਼ਬਦ ਹੈ, ਇਹ ਆਪਣੀ ਆਮ ਬੋਲਚਾਲ ਦੀ ਬੋਲੀ ਦੇ ਵਿੱਚ ਆਪਾਂ ਇਹਨਾਂ ਨੂੰ ਵਰਤਦੇ ਹਾਂ, ਯੂਜ਼ ਕਰਦੇ ਹੈਗੇ। ਭਾਵ ਜਦੋਂ ਅਸੀਂ ਕਿਸੇ ਨਾਲ ਗੱਲਬਾਤ ਕਰਦੇ ਸਮੇਂ ਆਪਾਂ ਨਿਰਾਰਥਕ ਸ਼ਬਦਾਂ ਦੀ ਜਿਹੜੀ ਉਹ ਵਰਤੋਂ ਆਪਾਂ ਕਰਦੇ ਹਾਂ, ਇਹ ਸਾਡੀ ਬੋਲਚਾਲ ਦੀ ਬੋਲੀ ਇਸ ਦੇ ਨਾਲ ਹੀ ਪ੍ਰਭਾਵਸ਼ਾਲੀ ਬਣਦੀ ਹੈ। ਜਿਵੇਂ ਹੇਠਾਂ ਦਿੱਤਿਆਂ ਵਿੱਚ ਗੱਲਬਾਤ ਵਿੱਚ ਦਰਸਾਇਆ ਗਿਆ, ਆਪਾਂ ਹੇਠ ਦਿੱਤੀ ਜਿਹੜੀ ਗੱਲਬਾਤ ਉਹਦੇ ਬਾਰੇ ਪੜ੍ਹਦੇ ਹਾਂ। ਜਿੰਨਾ ਹਾਂਜੀ, ਮੈਂ ਰੋਟੀ ਰਾਟੀ ਨਹੀਂ ਖਾਣੀ, ਮੈਨੂੰ ਰਤਾ ਵੀ ਭੁੱਖ ਭੱਖ ਨਹੀਂ ਹੈ, ਮੈਂ ਪਾਣੀ ਪੂਣੀ ਵੀ ਨਹੀਂ ਪੀਣਾ ਕਿਉਂਕਿ ਹੁਣੇ ਪੀ ਪੂ ਕੇ ਆਇਆ ਹਾਂ। ਹਾਂਜੀ, ਇਹ 'ਚ ਆਪਾਂ ਨਿਰਾਰਥਕ ਸ਼ਬਦ ਵਰਤਦੇ ਜਿਨ੍ਹਾਂ ਦਾ ਕੋਈ ਅਰਥ ਨਹੀਂ ਹੁੰਦਾ। ਆਪਾਂ ਆਮ ਰੋਜ਼ਾਨਾ ਦੀ ਬੋਲਚਾਲ ਵਿੱਚ ਕੋਈ ਨਾ ਕੋਈ ਇਹੋ ਜਿਹੇ ਵਰਡ ਹੈ ਜਿਹੜੇ ਆਪਾਂ ਯੂਜ਼ ਕਰਦੇ ਹੈਗੇ। ਠੀਕ ਹੈ ਜੀ, ਇਹ ਹੋ ਗਿਆ ਆਪਣੇ ਨਿਰਾਰਥਕ ਸ਼ਬਦ ਤੇ ਸਾਰਥਕ ਸ਼ਬਦ। ਅੱਗੇ ਆਪਾਂ ਨੈਕਸਟ ਕਰਾਂਗੇ ਜੀ। ਹੁਣ ਇਹ ਸੀਗੀ ਆਪਣੀ ਸ਼ਬਦਾਂ ਦੀ ਬਣਤਰ। ਪਹਿਲਾਂ ਆਪਾਂ ਸ਼ਬਦਾਂ ਦੀ ਪਰਿਭਾਸ਼ਾ ਕੀਤੀ, ਉਸ ਤੋਂ ਬਾਅਦ ਆਪਾਂ ਸ਼ਬਦਾਂ ਦੀ ਬਣਤਰ ਕੀਤੀ ਵੀ ਸ਼ਬਦਾਂ ਦੀ ਜਿਹੜੀ ਬਣਤਰ ਹੈ ਉਹ ਕਿਸ ਤਰ੍ਹਾਂ ਦੀ ਹੁੰਦੀ ਹੈ ਜੀ। ਹੁਣ ਆਪਾਂ ਕਰਾਂਗੇ ਸ਼ਬਦਾਂ ਦੇ ਭੇਦਾਂ ਬਾਰੇ। ਸ਼ਬਦਾਂ ਦੇ ਕਿਹੜੇ ਕਿਹੜੇ ਭੇਦ ਹੈ ਜੀ? ਹਾਂਜੀ, ਸ਼ਬਦਾਂ ਦੇ ਕਿੰਨੇ ਭੇਦ ਹੁੰਦੇ ਜੀ? ਸ਼ਬਦਾਂ ਦੇ ਜਿਹੜੇ ਅੱਠ ਭੇਦ ਹੁੰਦੇ ਆ ਜੀ। ਨਾਮ ਦੇ ਵਰਤਾਰੇ ਅਨੁਸਾਰ ਸ਼ਬਦਾਂ ਦੇ ਅੱਠ ਭੇਦ ਹਨ ਜੀ। ਨਾਮ, ਪੜਨਾਮ, ਵਿਸ਼ੇਸ਼ਣ, ਕਿਰਿਆ, ਕਿਰਿਆ ਵਿਸ਼ੇਸ਼ਣ, ਸੰਬੰਧਕ, ਯੋਜਕ, ਵਿਸਮਿਕ। ਆਓ ਆਪਾਂ ਇਹਨਾਂ ਬਾਰੇ ਪੜ੍ਹਦੇ ਹਾਂ ਜੀ। ਸਭ ਤੋਂ ਪਹਿਲਾਂ ਆਪਾਂ ਕਰਾਂਗੇ ਨਾਮ। ਨਾਮ ਕੀ ਹੁੰਦਾ ਜੀ? ਜਿਹੜੇ ਸ਼ਬਦ ਕਿਸੇ ਵਿਅਕਤੀ, ਸਥਾਨ, ਚੀਜ਼, ਹਾਲਾਤ ਆਦਿ ਦਾ ਨਾਂ ਦੱਸਣ, ਉਹਨਾਂ ਨੂੰ ਨਾਮ ਅਖਵਾਉਂਦੇ ਆ ਜੀ। ਜਿਵੇਂ ਆਦਮੀ, ਔਰਤ, ਅਮਿਤਾਭ, ਸਚਿਨ, ਦਿੱਲੀ, ਬੰਬਈ, ਕਣਕ, ਮੇਜ਼, ਕੁਰਸੀ, ਦਰਿਆ, ਪਹਾੜ, ਦੁੱਖ ਸੁੱਖ, ਬੁਢਾਪਾ, ਜਵਾਨੀ ਆਦਿ, ਇੱਦਾਂ ਦੇ ਜਿਹੜੇ ਉਹ ਚੀਜ਼ਾਂ ਦੇ ਨਾਮ ਹੁੰਦੇ ਜੀ, ਉਹ ਨਾਮ ਅਖਵਾਉਂਦੇ ਆ ਕਿ ਇਹ ਨਾਮ ਹੈ ਜਿਹੜੇ ਆਪਣੇ ਇਹ ਪੰਜ ਪ੍ਰਕਾਰ ਦੇ ਹੁੰਦੇ ਆ ਜੀ।
ਹਾਂਜੀ, ਪੰਜ ਪ੍ਰਕਾਰ ਦੇ ਨਾਮ ਹੁੰਦੇ ਜੀ। ਆਮ ਨਾਮ। ਆਮ ਨਾਮ ਜਿਵੇਂ ਕਿਸੇ ਵਿਅਕਤੀ ਦੇ ਸਥਾਨ ਜਾਂ ਚੀਜ਼ ਆਦਿ ਦੀ ਸਮੁੱਚੀ ਜਾਤੀ ਦਾ ਪਤਾ ਲੱਗੇ, ਉਹਨੂੰ ਆਪਾਂ ਆਮ ਨਾਮ ਕਹਿ ਦਿੰਦੇ ਹਾਂ। ਜਿਹੜਾ ਕਿਸੇ ਖਾਸ ਜਗ੍ਹਾ ਦਾ ਨਾਮ ਦੱਸੇ, ਉਹਨੂੰ ਆਪਾਂ ਖਾਸ ਨਾਮ ਕਹਿ ਦਿੰਦੇ ਹਾਂ। ਵਸਤੂ ਨਾਮ ਜਾਂ ਪਦਾਰਥਵਾਚਕ ਨਾਮ, ਜਿਹੜਾ ਕਿਸੇ ਵਸਤੂ ਦੇ ਬਾਰੇ ਦੱਸੇ, ਆਪਣੇ ਗਿਆਨ ਦੇਵੇ, ਉਹਨੂੰ ਆਪਾਂ ਵਸਤੂਵਾਚਕ। ਇਕੱਠਵਾਚਕ, ਜਿਵੇਂ ਕਿਸੇ ਝੁੰਡ ਹੋਵੇ ਮੱਖੀਆਂ ਦਾ, ਭੇਡਾਂ ਦਾ, ਕਾਸੇ ਦਾ ਵੀ ਜਿਹੜਾ ਫਾਰਮ ਹੁੰਦੇ ਆਪਣੇ, ਉੱਦਾਂ ਦੇ ਜਿਹੜੇ ਉਹ ਕੀ ਇਕੱਠਵਾਚਕ, ਜਿੱਥੇ ਇਕੱਠ ਸ਼ੋਅ ਹੋਵੇ ਉਹ ਇਕੱਠਵਾਚਕ ਹੁੰਦੇ ਜੀ, ਸਮੂਹਵਾਚਕ ਹੁੰਦੇ ਆ ਜੀ। ਭਾਵਵਾਚਕ, ਜਿਵੇਂ ਕਿਸੇ ਚੀਜ਼ ਦੇ ਆਪਾਂ ਨੂੰ ਬਾਰੇ ਭਾਵ ਬਾਰੇ ਪਤਾ ਲੱਗੇ, ਦੁਖੀ, ਸੁਖੀ, ਗਮੀ ਬਾਰੇ, ਇੱਦਾਂ ਦੇ ਉਹ ਹੁੰਦੇ ਆ ਭਾਵਵਾਚਕ। ਇਹ ਹੁੰਦੇ ਆਪਣੇ ਨਾਮ ਦੇ ਜਿਹੜੇ ਪੰਜ ਕਿਸਮਾਂ ਹੁੰਦੀਆਂ। ਨੈਕਸਟ ਆਪਾਂ ਕਰਾਂਗੇ ਪੜਨਾਮ। ਪੜਨਾਮ ਕੀ? ਜਿਹੜਾ ਸ਼ਬਦ ਨਾਮ ਸ਼ਬਦਾਂ ਦੀ ਥਾਂ ਤੇ ਵਰਤੇ ਜਾਂਦੇ ਹਨ, ਉਹਨਾਂ ਨੂੰ ਆਪਾਂ ਪੜਨਾਮ ਅਖਵਾਉਂਦੇ ਹਾਂ। ਜਿਵੇਂ ਮੈਂ, ਮੇਰਾ, ਸਾਡਾ, ਤੇਰਾ, ਤੁਸੀਂ, ਤੁਹਾਡਾ, ਉਹ, ਇਹਨਾਂ, ਉਹਨਾਂ, ਆਪ, ਆਪਸ, ਕੌਣ, ਕਿਹੜਾ, ਕਿਸ, ਕੁਝ, ਸਾਰੇ, ਉਹ, ਇੱਦਾਂ ਦੇ ਜਿਹੜੇ ਸ਼ਬਦ ਹੈ ਜੀ, ਇਹ ਪੜਨਾਮ ਅਖਵਾਉਂਦੇ ਹੈਗੇ, ਜਿਹੜੇ ਨਾਮ ਦੀ ਜਗ੍ਹਾ ਤੇ ਵਰਤੇ ਜਾਂਦੇ ਹਨ। ਪੜਨਾਮ ਹੈ ਜਿਹੜੇ ਇਹ ਛੇ ਪ੍ਰਕਾਰ ਦੇ ਹੁੰਦੇ ਆ ਜੀ। ਇਹਨਾਂ ਦੀ ਆਪਾਂ ਅਲੱਗ-ਅਲੱਗ ਟੋਪਿਕਾਂ ਤੇ, ਜਿਵੇਂ ਨਾਮ ਬਾਰੇ ਆਪਾਂ ਵਿਸਥਾਰ ਸਹਿਤ, ਪੜਨਾਮ ਬਾਰੇ, ਵਿਸ਼ੇਸ਼ਣ ਬਾਰੇ ਆਪਣੀ ਜਿਹੜੇ ਪਲੇਲਿਸਟ ਵਿੱਚ ਤੁਸੀਂ ਜਾ ਕੇ ਇਹਨਾਂ ਬਾਰੇ ਪੜ੍ਹ ਸਕਦੇ ਹੋ ਜੀ। ਅਲੱਗ-ਅਲੱਗ ਬਾਰੇ ਇਹਨਾਂ ਬਾਰੇ ਵਿਸਥਾਰ ਸਹਿਤ ਦੱਸਿਆ ਗਿਆ ਜੀ। ਨੈਕਸਟ ਆਪਾਂ ਕਰਾਂਗੇ ਜੀ ਵਿਸ਼ੇਸ਼ਣ। ਵਿਸ਼ੇਸ਼ਣ ਕੀ ਹੁੰਦਾ ਜੀ? ਵਿਸ਼ੇਸ਼ਣ ਜਿਹੜੇ ਸ਼ਬਦ ਨਾਮ ਜਾਂ ਪੜਨਾਮ ਸ਼ਬਦਾਂ ਨੂੰ ਆਮ ਤੋਂ ਖਾਸ ਬਣਾਉਂਦੇ ਆ। ਨਾਮ ਹੋ ਗਿਆ ਤੇ ਭਾਵੇਂ ਪੜਨਾਮ ਹੋ ਗਿਆ, ਉਹਨਾਂ ਦੇ ਜਿਹੜੇ ਸ਼ਬਦ ਹੁੰਦੇ ਆ ਉਹਨਾਂ ਨੂੰ ਆਮ ਤੋਂ ਖਾਸ ਬਣਾਉਂਦੇ ਆ ਜੀ, ਉਹਨਾਂ ਨੂੰ ਆਪਾਂ ਵਿਸ਼ੇਸ਼ਣ ਕਹਿੰਦੇ ਆ। ਜਿਵੇਂ ਕਾਲਾ ਕੁੱਤਾ, ਚੰਗਾ ਮੁੰਡਾ, ਬੇਈਮਾਨ ਦੋਧੀ, ਦੋ ਕਿਤਾਬਾਂ, ਕੁਝ ਚਾਵਲ, ਉਹ ਘਰ, ਤੁਹਾਡੀ ਕੋਠੀ, ਕਾਲਾ ਰੰਗ, ਚੰਗਾ, ਬੇਈਮਾਨ ਤੁਹਾਡੇ ਸ਼ਬਦ ਨੇ। ਕੁੱਤਾ, ਮੁੰਡਾ, ਦੋਧੀ, ਕਿਤਾਬਾਂ, ਚਾਵਲ, ਘਰ, ਕੋਠੀ, ਕੀ ਵਿਸ਼ੇਸ਼ ਬਣਾਇਆ ਗਿਆ ਜੀ ਇਹਨਾਂ ਨੇ ਇਹਨੂੰ, ਇਸ ਕਰਕੇ ਇਹ ਵਿਸ਼ੇਸ਼ਣ ਅਖਵਾਉਂਦੇ ਜੀ। ਜਿਹੜੇ ਵਿਸ਼ੇਸ਼ਣ ਹੈ ਇਹ ਆਪਣੇ ਪੰਜ ਪ੍ਰਕਾਰ ਦੇ ਹੁੰਦੇ ਆ ਜੀ। ਵਿਸ਼ੇਸ਼ਣ ਕਿੰਨੀ ਪ੍ਰਕਾਰ ਦੇ ਹੁੰਦੇ ਆ ਜੀ? ਪੰਜ ਪ੍ਰਕਾਰ ਦੇ। ਨਾਮ ਕਿੰਨੀ ਪ੍ਰਕਾਰ ਦੇ ਹੁੰਦੇ ਆ ਜੀ? ਉਹ ਵੀ ਪੰਜ ਪ੍ਰਕਾਰ ਦੇ। ਪੜਨਾਮ ਹੈ ਜਿਹੜੇ ਉਹ ਛੇ ਪ੍ਰਕਾਰ ਦੇ ਹੁੰਦੇ ਆ। ਜਿਹੜੇ ਵਿਸ਼ੇਸ਼ਣ ਹੈ ਇਹ ਵੀ ਪੰਜ ਪ੍ਰਕਾਰ ਦੇ ਹੁੰਦੇ ਆ। ਨੈਕਸਟ ਆਪਾਂ ਕਰਾਂਗੇ ਜੀ ਆਪਾਂ ਕਿਰਿਆ। ਜਿੰਨਾ ਸ਼ਬਦ ਤੋਂ ਕਿਸੇ ਕੰਮ ਦੇ ਕਰਨ ਹੋਣ ਬਾਰੇ ਕਾਲ ਸਹਿਤ ਪਤਾ ਲੱਗੇ, ਉਹ ਕਿਰਿਆ ਅਖਵਾਉਂਦਾ ਹੈ। ਜਿਵੇਂ ਆਇਆ, ਗਿਆ, ਜਾਂਦਾ, ਸਮਾਉਂਦਾ, ਆਵੇਗਾ, ਜਾਵੇਗਾ ਆਦਿ ਦੇ ਇੱਦਾਂ ਦੇ ਜਿਹੜੇ ਸ਼ਬਦ ਹੁੰਦੇ ਆ ਉਹ ਕਿਰਿਆ ਅਖਵਾਉਂਦੇ ਆ ਜੀ। ਠੀਕ ਹੈ ਜੀ। ਜਿਸਦੇ ਆਪਾਂ ਜਿਨ੍ਹਾਂ ਦੇ ਸ਼ਬਦਾਂ ਤੋਂ ਕਿਸੇ ਕੰਮ ਦੇ ਕਰਨ, ਕਿਸੇ ਕੰਮ ਦਾ ਕਰਨ ਬਾਰੇ ਜਾਂ ਕਾ ਉਹਦੇ ਹੋਣ ਬਾਰੇ ਉਹਦੇ ਕਾਲ ਸਹਿਤ ਪਤਾ ਲੱਗਦਾ, ਉਹਨੂੰ ਆਪਾਂ ਕਿਰਿਆ ਅਖਵਾਉਂਦੇ ਹਾਂ ਜੀ। ਕਿਰਿਆ ਜਿਹੜੀ ਹੈ ਦੋ ਪ੍ਰਕਾਰ ਦੀ ਹੁੰਦੀ ਹੈ ਜੀ।
ਅਕਰਮਕ ਕਿਰਿਆ ਤੇ ਸਕਰਮਕ ਕਿਰਿਆ, ਇਹ ਦੋ ਪ੍ਰਕਾਰ ਦੀ ਕਿਰਿਆ ਹੁੰਦੀ ਹੈ ਜੀ। ਨੈਕਸਟ ਆਪਾਂ ਕਰਾਂਗੇ ਜੀ ਕਿਰਿਆ ਵਿਸ਼ੇਸ਼ਣ ਬਾਰੇ। ਕਿਰਿਆ ਵਿਸ਼ੇਸ਼ਣ, ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਵਾਪਰਨ ਦੇ ਸਮੇਂ, ਸਥਾਨ, ਢੰਗ, ਕਾਰਨ, ਸੰਖਿਆ, ਪਰਿਣਾਮ ਆਦਿ ਬਾਰੇ ਪਤਾ ਲੱਗੇ, ਉਹਨੂੰ ਆਪਾਂ ਕਿਰਿਆ ਵਿਸ਼ੇਸ਼ਣ ਅਖਵਾਉਂਦੇ ਆ ਜੀ। ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਵਾਪਰਨ ਦੇ ਸਮੇਂ ਦਾ ਸਮੇਂ ਦਾ ਵੀ ਪਤਾ ਲੱਗੇ, ਸਥਾਨ ਦਾ ਵੀ ਪਤਾ ਲੱਗੇ, ਢੰਗ ਦਾ ਵੀ ਪਤਾ ਲੱਗੇ, ਕਾਰਨ ਵੀ ਦੱਸਿਆ ਜਾਵੇ, ਸੰਖਿਆ ਵੀ ਪਤਾ ਹੋਵੇ ਤੇ ਪਰਿਣਾਮ ਆਦਿ ਬਾਰੇ ਪਤਾ ਲੱਗਦਾ ਜਦੋਂ, ਉਦੋਂ ਆਪਾਂ ਕਿਰਿਆ ਵਿਸ਼ੇਸ਼ਣ ਅਖਵਾਉਂਦੇ ਆ। ਜਿਵੇਂ ਅੱਜ ਕੱਲ੍ਹ, ਠੀਕ ਹੈ, ਸ਼ਾਮੀ, ਸਵੇਰੇ, ਇਹ ਹੋ ਗਏ ਕੀ ਹੋ ਗਏ? ਸਮਾਂ ਹੋ ਗਿਆ, ਸਥਾਨ ਹੋ ਗਿਆ, ਬਾਹਰ ਅੰਦਰ ਸਥਾਨ ਹੋ ਗਿਆ ਜੀ, ਢੰਗ, ਸੰਖਿਆ, ਹੌਲੀ, ਤੇਜ਼, ਠੀਕ ਹੈ ਜੀ, ਕਿਉਂਕਿ, ਤਾਂ, ਪੰਜਵਾਂ, ਦਸਵਾਂ, ਥੋੜ੍ਹਾ ਜਿਹਾ, ਜ਼ਿਆਦਾ, ਇਹ ਹੋ ਗਿਆ ਪਰਿਣਾਮਵਾਚਕ, ਸੰਖਿਆਵਾਚਕ। ਹਾਂਜੀ, ਇਹ ਹੋ ਗਿਆ ਆਪਣੇ ਕਿਰਿਆ ਵਿਸ਼ੇਸ਼ਣ। ਇਹ ਕਿਰਿਆ ਵਿਸ਼ੇਸ਼ਣ ਹੈ ਜਿਹੜੇ ਆਪਣੇ ਅੱਠ ਪ੍ਰਕਾਰ ਦੇ ਹੁੰਦੇ ਆ ਜੀ। ਠੀਕ ਹੈ, ਕਿਰਿਆ ਵਿਸ਼ੇਸ਼ਣ ਆਪਣੇ ਅੱਠ ਪ੍ਰਕਾਰ ਦੇ ਹੁੰਦੇ ਹੈਗੇ। ਨੈਕਸਟ ਆਪਾਂ ਕਰਾਂਗੇ ਜੀ ਸੰਬੰਧਕ। ਜਿਹੜੇ ਸ਼ਬਦ ਨਾਮ ਪੜਨਾਮ ਸ਼ਬਦਾਂ ਨੂੰ ਆਪਸ ਵਿੱਚ ਜੋੜਨ ਦਾ ਕੰਮ ਕਰਨ, ਉਹ ਸੰਬੰਧਕ ਅਖਵਾਉਂਦੇ ਆ ਜੀ। ਜਿਹੜੇ ਸ਼ਬਦ ਨਾਮ ਨੂੰ ਪੜਨਾਮ ਨੂੰ ਦੇ ਸ਼ਬਦਾਂ ਨੂੰ ਆਪਸ ਵਿੱਚ ਜੋੜਦੇ ਆ ਜੀ, ਉਹਨਾਂ ਨੂੰ ਸੰਬੰਧਕ ਅਖਵਾਉਂਦੇ ਆ। ਜਿਵੇਂ ਦੇ ਹੋ ਗਿਆ, ਦਾ, ਦੀ, ਕੋਲ, ਬਿਨਾਂ, ਉੱਤੇ, ਰਾਹੀਂ, ਬਗੈਰ ਆਦਿ, ਇੱਦਾਂ ਦੇ ਜਿਹੜੇ ਸ਼ਬਦ ਹੈ ਉਹ ਸੰਬੰਧਕ ਅਖਵਾਉਂਦੇ ਆ ਜੀ। ਇਹ ਜਿਹੜੇ ਹੁੰਦੇ ਆ ਸੰਬੰਧਕ ਤਿੰਨ ਪ੍ਰਕਾਰ ਦੇ ਹੁੰਦੇ ਹਨ ਜੀ। ਸੰਬੰਧਕ ਕਿੰਨੇ ਪ੍ਰਕਾਰ ਦੇ ਹੁੰਦੇ ਜੀ? ਤਿੰਨ। ਪੂਰਨ, ਅਪੂਰਨ ਤੇ ਦੁਬਾਜਰ, ਇਹ ਤਿੰਨ ਪ੍ਰਕਾਰ ਦੇ ਹੁੰਦੇ ਆ ਜੀ ਸੰਬੰਧਕ। ਯੋਜਕ, ਨੈਕਸਟ ਕਰਾਂਗੇ ਯੋਜਕ। ਜਿਹੜੇ ਸ਼ਬਦ ਦੋ ਵਾਕਾਂ ਵਾਕਾਂਸ਼ਾਂ ਨੂੰ ਆਪਸ ਵਿੱਚ ਜੋੜਨ ਦਾ ਕੰਮ ਕਰਨ, ਉਹ ਯੋਜਕ ਅਖਵਾਉਂਦੇ ਹੈ। ਦੋ ਵਾਕ ਹੈ ਜੀ, ਉਹਨਾਂ ਨੂੰ ਜੋੜਦੇ ਆ, ਵਾਕਾਂਸ਼ਾਂ ਨੂੰ ਆਪਸ ਵਿੱਚ ਜੋੜਨ ਦਾ ਕੰਮ ਕਰਦੇ ਆ, ਉਹਨਾਂ ਨੂੰ ਆਪਾਂ ਯੋਜਕ ਅਖਵਾਉਂਦੇ ਹਾਂ। ਜਿਵੇਂ ਅਤੇ ਹੋ ਗਿਆ, ਤੇ, ਪਰ, ਤਾਂ ਹੀ, ਤਾਂ ਜੋ, ਕੀ, ਕਿਉਂਕਿ ਆਦਿ, ਇੱਦਾਂ ਦੇ ਸ਼ਬਦ। ਇਹ ਜਿਹੜੇ ਯੋਜਕ ਹੈ ਦੋ ਪ੍ਰਕਾਰ ਦੇ ਹੁੰਦੇ ਆ ਜੀ, ਅਧੀਨ ਯੋਜਕ ਤੇ ਸਮਾਨ ਯੋਜਕ। ਇਹਨਾਂ ਬਾਰੇ ਆਪਾਂ ਵਿਸਥਾਰ ਸਹਿਤ ਚਰਚਾ ਆਪਣੀ ਪਲੇਲਿਸਟ ਵਿੱਚ ਹੈ ਜੀ, ਤੁਸੀਂ ਉੱਥੋਂ ਚੈੱਕ ਕਰ ਸਕਦੇ ਹੋ, ਦੇਖ ਸਕਦੇ ਹੋ ਜੀ ਤੇ ਪੜ੍ਹ ਸਕਦੇ ਹੋ। ਨੈਕਸਟ ਆਪਾਂ ਕਰਾਂਗੇ ਜੀ ਵਿਸਮਿਕ। ਜਿਨ੍ਹਾਂ ਸ਼ਬਦਾਂ ਤੋਂ ਖੁਸ਼ੀ, ਗਮੀ, ਪ੍ਰਸ਼ੰਸਾ, ਹੈਰਾਨੀ, ਸੰਬੰਧਕ, ਇੱਛਾ, ਅਸੀਸ, ਫਿਟਕਾਰ, ਸੂਚਨਾ ਆਦਿ ਦੇ ਭਾਵ ਪ੍ਰਗਟ ਹੋਣ, ਉਹਨਾਂ ਨੂੰ ਵਿਸਮਿਕ ਕਹਿੰਦੇ ਆ ਜੀ। ਜਿਵੇਂ ਵਾਹ, ਹਾਏ, ਸ਼ਾਬਾਸ਼, ਹੈ ਹੈ, ਓਏ, ਕਾਸ਼, ਜਿਉਂਦਾ ਰਹੋ, ਦਰ ਫੁੱਟੇ ਮੂੰਹ, ਵੇਖੀ ਆਦਿ ਇੱਦਾਂ ਦੇ ਜਿਹੜੇ ਸ਼ਬਦ ਹੁੰਦੇ ਆ ਉਹ ਵਿਸਮਿਕ ਅਖਵਾਉਂਦੇ ਆ ਜੀ। ਇਹ ਜਿਹੜੇ ਸ਼ਬਦ ਹੈ ਇਹ ਕਿੰਨੇ ਪ੍ਰਕਾਰ ਦੇ ਹੁੰਦੇ ਆ ਜੀ ਵਿਸਮਿਕ? ਇਹ ਵਿਸਮਿਕ ਹੈ ਜਿਹੜੇ ਆਪਣੇ ਨੌ ਪ੍ਰਕਾਰ ਦੇ ਹੁੰਦੇ ਆ ਜੀ। ਇੱਕ ਵਾਰ ਤੁਹਾਨੂੰ ਫੇਰ ਇੱਕ ਵਾਰ ਦੱਸ ਦਿੰਦੇ ਜੀ ਕਿੰਨੇ ਕਿੰਨੇ ਪ੍ਰਕਾਰ ਦੇ ਹੁੰਦੇ ਆ। ਨਾਮ ਹੈ ਜਿਹੜੇ ਆਪਣੇ ਪੰਜ ਪ੍ਰਕਾਰ ਦੇ ਹੁੰਦੇ ਆ, ਪੜਨਾਮ ਛੇ ਪ੍ਰਕਾਰ ਦੇ, ਵਿਸ਼ੇਸ਼ਣ ਆਪਣੇ ਪੰਜ ਪ੍ਰਕਾਰ ਦੇ, ਕਿਰਿਆ ਜਿਹੜੀ ਦੋ ਪ੍ਰਕਾਰ ਦੀ ਹੁੰਦੀ ਹੈ, ਕਿਰਿਆ ਵਿਸ਼ੇਸ਼ਣ ਹੈ ਜਿਹੜੇ ਆਪਣੇ ਅੱਠ ਪ੍ਰਕਾਰ ਦੇ, ਸੰਬੰਧਕ ਆਪਣੇ ਦੋ ਤਿੰਨ ਪ੍ਰਕਾਰ ਦੇ ਹੁੰਦੇ ਜੀ, ਯੋਜਕ ਆਪਣੇ ਦੋ ਪ੍ਰਕਾਰ ਦੇ ਅਤੇ ਵਿਸਮਿਕ ਆਪਣੇ ਨੌ ਪ੍ਰਕਾਰ ਦੇ ਹੁੰਦੇ ਆ। ਇਹ ਸੀਗੇ ਜੀ ਆਪਣੇ ਸ਼ਬਦਾਂ ਦੇ ਭੇਦ। ਪਹਿਲਾਂ ਆਪਾਂ ਪਰਿਭਾਸ਼ਾ ਸ਼ਬਦਾਂ ਬੋਧ ਦੀ ਪਰਿਭਾਸ਼ਾ ਦਿੱਤੀ ਸੀ, ਫਿਰ ਆਪਾਂ ਸ਼ਬਦ ਬਣਤਰ ਬਾਰੇ ਪੜ੍ਹਿਆ, ਫਿਰ ਆਪਾਂ ਹੁਣ ਸ਼ਬਦਾਂ ਦੇ ਭੇਦਾਂ ਬਾਰੇ ਪੜ੍ਹਿਆ। ਹੁਣ ਆਪਾਂ ਪੜ੍ਹਾਂਗੇ ਸ਼ਬਦ ਰਚਨਾ, ਸ਼ਬਦਾਂ ਦੀ ਰਚਨਾ। ਜਦੋਂ ਸ਼ਬਦ ਇੱਕ ਦੂਜੇ ਸ਼ਬਦਾਂ ਨਾਲ ਮਿਲ ਕੇ ਨਵੇਂ ਸ਼ਬਦਾਂ ਦੀ ਰਚਨਾ ਕਰਦੇ ਹਨ, ਉਹ ਸ਼ਬਦ ਰਚਨਾ ਅਖਵਾਉਂਦੀ ਹੈ। ਜਦੋਂ ਇੱਕ ਜਦੋਂ ਸ਼ਬਦ ਇੱਕ ਦੂਜੇ ਸ਼ਬਦ ਨਾਲ ਮਿਲ ਕੇ ਨਵੇਂ ਸ਼ਬਦਾਂ ਦੀ ਰਚਨਾ ਕਰਦੇ ਹੈ, ਉਹ ਸ਼ਬਦ ਰਚਨਾ ਅਖਵਾਉਂਦੀ ਹੈ ਜੀ। ਸ਼ਬਦ ਰਚਨਾ ਦੇ ਲਿਹਾਜ਼ੇ ਤੋਂ ਜਿਹੜੇ ਸ਼ਬਦ ਆ ਦੋ ਪ੍ਰਕਾਰ ਦੇ ਹੁੰਦੇ ਆ, ਇੱਕ ਮੂਲ ਸ਼ਬਦ, ਇੱਕ ਰਚਿਤ ਸ਼ਬਦ। ਮੂਲ ਸ਼ਬਦ ਕਿਹੜੇ ਹੁੰਦੇ ਜੀ? ਜਿਹੜੇ ਆਪਣੇ ਆਪ ਵਿੱਚ ਪੂਰਨ ਹੋਣ, ਕਿਸੇ ਹੋਰ ਸ਼ਬਦ ਤੋਂ ਨਾ ਬਣੇ ਹੋਣ, ਕਿਸੇ ਹੋਰ ਸ਼ਬਦ ਦੀ ਉਹਨਾਂ ਨੂੰ ਜ਼ਰੂਰਤ ਨਾ ਪਵੇ, ਉਹ ਆਪਣੇ ਆਪ ਵਿੱਚ ਹੀ ਪੂਰਨ ਹੋਣ, ਉਹਨਾਂ ਨੂੰ ਮੂਲ ਸ਼ਬਦ ਕਹਿੰਦੇ ਆ। ਜਿਵੇਂ ਦੁੱਖ ਸੁੱਖ, ਦੁੱਧ ਪਾਣੀ ਆਦਿ, ਇੱਦਾਂ ਦੇ ਜਿਹੜੇ ਸ਼ਬਦ ਹੈ ਉਹ ਮੂਲ ਸ਼ਬਦ ਹੈ ਜੀ। ਰਚਿਤ ਸ਼ਬਦ, ਜਿਹੜੇ ਸ਼ਬਦ ਮੂਲ ਸ਼ਬਦਾਂ ਦੇ ਅੱਗੇ ਪਿੱਛੇ ਲੱਗ ਕੇ ਨਵੇਂ ਸ਼ਬਦਾਂ ਦੀ ਰਚਨਾ ਕਰਦੇ ਆ ਜੀ, ਉਹਨਾਂ ਨੂੰ ਆਪਾਂ ਰਚਿਤ ਸ਼ਬਦ ਕਹਿੰਦੇ ਆਂਗੇ। ਜਿਹੜੇ ਸ਼ਬਦ ਮੂਲ ਸ਼ਬਦਾਂ ਦੇ ਅੱਗੇ ਜਾਂ ਪਿੱਛੇ ਲੱਗ ਕੇ ਨਵੇਂ ਸ਼ਬਦ ਬਣਾਉਂਦੇ ਆ, ਉਹਨਾਂ ਨੂੰ ਆਪਾਂ ਰਚਿਤ ਸ਼ਬਦ ਕਹਿੰਦੇ ਆ ਜੀ। ਜਿਹੜੇ ਰਚਿਤ ਸ਼ਬਦ ਹੈ ਜੀ, ਇਹ ਵੀ ਦੋ ਪ੍ਰਕਾਰ ਦੇ ਹੁੰਦੇ ਆ, ਸਮਾਸੀ ਸ਼ਬਦ ਤੇ ਉਤਪੰਨ ਸ਼ਬਦ। ਸਮਾਸੀ ਸ਼ਬਦ ਕਿਹੜੇ ਹੁੰਦੇ ਜੀ? ਜਿਹੜੇ ਸ਼ਬਦ ਦੋ ਜਾਂ ਦੋ ਤੋਂ ਵੱਧ ਸਾਰਥਕ ਸ਼ਬਦਾਂ ਦੇ ਜੋੜ ਤੋਂ ਬਣੇ ਹੋਣ ਤੇ ਵਿਸ਼ਰਾਮ ਚਿੰਨ੍ਹ ਜੋੜਨੀ ਦੁਆਰਾ ਜੁੜੇ ਹੋਣ, ਉਹਨਾਂ ਨੂੰ ਸਮਾਸੀ ਸ਼ਬਦ ਅਖਵਾਉਂਦੇ ਹਨ। ਜੋੜਨੀ ਜਿਹੜਾ ਆਹ ਆਪਣੀ ਡੈਸ਼ ਦਿੱਤੀ ਹੈ ਜੀ, ਇਹਨੂੰ ਇਹ ਇਹ ਚਿੰਨ੍ਹ ਨੂੰ ਜੋੜਨੀ ਕਿਹਾ ਜਾਂਦਾ ਜੀ। ਜਿਵੇਂ ਅਖੰਡ ਤੇ ਪਾਠ ਦੇ ਵਿਚਾਲੇ ਲੱਗੀ ਹੈ ਜੋੜਨੀ ਹੈ, ਕੰਮ ਤੇ ਚੋਰ ਦੇ ਵਿਚਕਾਰ ਲੱਗੀ ਹੈ ਵੀ ਜੋੜਨੀ, ਲੋਕ ਸਭਾ ਵਿਚਕਾਰ ਲੱਗੀ ਹੈ ਜੋੜਨੀ ਕਿਹਾ ਜਾਂਦਾ ਜੀ। ਸਵੈ ਜੀਵਨੀ, ਠੀਕ ਹੈ ਸਟੂਡੈਂਟ, ਸਮਝ ਆਇਆ? ਜਿਹੜੇ ਸ਼ਬਦ ਦੋ ਜਾਂ ਦੋ ਤੋਂ ਵੱਧ ਸਾਰਥਕ ਸ਼ਬਦਾਂ ਦੇ ਜੋੜ ਤੋਂ ਬਣੇ ਹੋਣ, ਦੋ ਹੋਣ ਭਾਵੇਂ ਦੋ ਤੋਂ ਵੱਧ ਹੋਣ ਸ਼ਬਦ, ਸਾਰਥਕ ਸ਼ਬਦ ਹੋਣ, ਉਹਨਾਂ ਦੇ ਤੋਂ ਬਣੇ ਹੋਣ ਤੇ ਵਿਸ਼ਰਾਮ ਚਿੰਨ੍ਹ ਹੈ ਜਿਹੜਾ, ਵਿਸ਼ਰਾਮ ਚਿੰਨ੍ਹ ਵਿੱਚ ਆਉਂਦੀ ਹੈ ਜੀ ਜੋੜਨੀ, ਜੋੜਨੀ ਦੁਆਰਾ ਜੋੜਿਆ ਜਾਂਦਾ, ਉਹਨਾਂ ਨੂੰ ਆਪਾਂ ਸਮਾਸੀ ਸ਼ਬਦ ਕਹਿ ਦਿੰਦੇ ਹਾਂ। ਠੀਕ ਹੈ ਜੀ। ਨੈਕਸਟ ਆਪਾਂ ਕਰਾਂਗੇ ਜੀ ਉਤਪੰਨ ਸ਼ਬਦ।
ਜਿਹੜੇ ਸ਼ਬਦਾਂਸ਼ ਮੂਲ ਸ਼ਬਦਾਂ ਦੇ ਅੱਗੇ ਜਾਂ ਪਿੱਛੇ ਲੱਗ ਕੇ ਨਵੇਂ ਸ਼ਬਦਾਂ ਦੀ ਰਚਨਾ ਕਰਨ ਉਪਰੰਤ ਸ਼ਬਦ ਅਖਵਾਉਂਦੇ ਹਨ, ਉਤਪੰਨ, ਸੌਰੀ, ਉਤਪੰਨ ਸ਼ਬਦ ਅਖਵਾਉਂਦੇ ਆ ਜੀ। ਇਹ ਆਪਾਂ ਅੱਗੇ ਜਾਂ ਪਿੱਛੇ ਲਾ ਕੇ ਜਿਹੜੇ ਸ਼ਬਦ ਮੂਲ ਸ਼ਬਦ ਹੁੰਦੇ ਆ, ਉਹਨਾਂ ਦੇ ਅੱਗੇ ਪਿੱਛੇ ਲਾ ਕੇ ਜਦੋਂ ਨਵੇਂ ਸ਼ਬਦ, ਠੀਕ ਹੈ ਜੀ, ਬਣਦੇ ਆ, ਉਹਨਾਂ ਨੂੰ ਆਪਾਂ ਉਤਪੰਨ ਸ਼ਬਦ ਕਹਿੰਦੇ ਹਾਂ। ਜਿਵੇਂ ਉਪਹਾਰ, ਠੀਕ ਹੈ, ਇਲਾਜ, ਲਾ ਇਲਾਜ ਬਣ ਗਿਆ, ਪਾਠਸ਼ਾਲਾ ਦਾ ਪਾਠਸ਼ਾਲਾ ਬਣ ਗਿਆ ਜੀ, ਸਹਿਕਾਰੀ ਦਾ ਸਹਿਕਾਰੀ ਹੋ ਗਿਆ। ਠੀਕ ਹੈ ਜੀ। ਅਗੇਤਰ ਪਿਛੇਤਰ ਜਿਹੜੇ ਆਪਾਂ ਕਰਦੇ ਹੁੰਦੇ ਆ, ਉਹ ਚੀਜ਼ ਹੈ ਜੀ ਇਹ। ਜਿਹੜੇ ਸ਼ਬਦ ਮੂਲ ਸ਼ਬਦਾਂ ਦੇ ਅੱਗੇ ਜਾਂ ਪਿੱਛੇ, ਅਗੇਤਰ ਪਿਛੇਤਰ ਆਪਣੇ ਅੱਗੇ ਜਾਂ ਪਿੱਛੇ ਲਾਉਣੇ ਆ ਜੀ, ਨਵੇਂ ਸ਼ਬਦ ਉਤਪੰਨ ਹੁੰਦੇ ਆ ਜੀ, ਉਹਨਾਂ ਨੂੰ ਆਪਾਂ ਉਤਪੰਨ ਸ਼ਬਦ ਕਹਿ ਦਿੰਦੇ ਆ। ਨੈਕਸਟ ਆਪਾਂ ਕਰਾਂਗੇ ਜੀ, ਇਹ ਹੋ ਗਿਆ ਆਪਣਾ ਸ਼ਬਦ ਦੀ ਰਚਨਾ ਕਿਵੇਂ ਹੁੰਦੀ ਹੈ, ਸ਼ਬਦਾਂ ਦੀ ਰਚਨਾ। ਨੈਕਸਟ ਆਪਾਂ ਕਰਾਂਗੇ ਜੀ ਸ਼ਬਦ ਰੂਪਾਂਤਰ, ਰੂਪਾਂਤਰਨ, ਸ਼ਬਦ ਰੂਪਾਂਤਰਨ। ਜਦੋਂ ਸ਼ਬਦ ਸ਼ਬਦਾਂ ਦੇ ਇੱਕ ਰੂਪ ਨੂੰ ਦੂਜੇ ਰੂਪ ਵਿੱਚ ਬਦਲ ਕੇ ਲਿਖਿਆ ਜਾਂਦਾ ਹੈ, ਉਹ ਸ਼ਬਦਾਂ ਦਾ ਰੂਪਾਂਤਰਨ ਅਖਵਾਉਂਦਾ ਹੈ। ਜੋ ਜਿਹੜੇ ਸ਼ਬਦਾਂ ਨੂੰ ਇੱਕ ਰੂਪ ਤੋਂ ਦੂਜੇ ਰੂਪ ਵਿੱਚ ਲਿਖਿਆ ਜਾਂਦਾ ਹੈ, ਉਹ ਸ਼ਬਦਾਂ ਦਾ ਰੂਪਾਂਤਰਨ ਅਖਵਾਉਂਦਾ ਹੈ। ਜਿਵੇਂ ਨਾਮ ਤੋਂ ਵਿਸ਼ੇਸ਼ਣ, ਕਿਰਿਆ ਤੋਂ ਨਾਮ ਅਤੇ ਕਿਰਿਆ ਤੋਂ ਵਿਸ਼ੇਸ਼ਣ ਸ਼ਬਦ ਬਣਾਉਂਦੇ ਹਾਂ। ਨੀਚੇ ਦੇਖੋ, ਜਿਵੇਂ ਕਿਰਿਆ ਲਿਖਿਆ ਹੋਇਆ, ਨਾਮ ਲਿਖਿਆ ਹੋਇਆ ਜੀ ਆਹ, ਤੇ ਆਹ ਵਿਸ਼ੇਸ਼ਣ ਹੈ। ਇਹਨਾਂ ਸ਼ਬਦ ਬਣਾਏ ਆ ਜੀ। ਹੱਸਣਾ, ਹੱਸਣਾ ਜਿਵੇਂ ਕਿਰਿਆ ਹੋ ਗਿਆ, ਹਾਸਾ ਨਾਮ ਹੋ ਗਿਆ, ਹਸਮੁਖ ਵਿਸ਼ੇਸ਼ਣ ਹੋ ਗਿਆ। ਰੋਣਾ ਕੀ ਹੋ ਗਿਆ? ਕਿਰਿਆ ਹੋ ਗਈ, ਤੇ ਰੋਣ ਇਹ ਨਾਮ ਹੋ ਗਿਆ ਜੀ, ਰੋਂਦੂ ਵਿਸ਼ੇਸ਼ਣ ਹੋ ਗਿਆ। ਜਿੱਤਣਾ ਕਿਰਿਆ ਤੇ ਜਿੱਤ ਨਾਮ ਤੇ ਜੇਤੂ ਵਿਸ਼ੇਸ਼ਣ ਹੋ ਗਿਆ ਆਪਣਾ। ਠੀਕ ਹੈ ਸਟੂਡੈਂਟ, ਇਹ ਸੀ ਆਪਣਾ ਅੱਜ ਦਾ ਟੌਪਿਕ ਸ਼ਬਦ ਬੋਧ ਬਾਰੇ ਜਿਹੜਾ ਆਪਾਂ ਪੜ੍ਹਿਆ। ਇਸੇ ਟੌਪਿਕ ਨਾਲ ਹੀ ਰਿਲੇਟਡ ਹੈ ਜਿਹੜਾ ਆਪਾਂ ਐਮ ਸੀ ਕਿਊ ਲੈ ਕੇ ਆਵਾਂਗੇ ਜੀ, ਜੋ ਜੋ ਤੁਹਾਡੇ ਪੇਪਰਾਂ ਲਈ ਬਹੁਤ ਹੀ ਹੈਲਪਫੁਲ ਹੋਣਗੇ ਜੀ। ਸ਼ਬਦ ਬੋਧ ਬਾਰੇ ਆਪਾਂ ਜੋ ਪੜ੍ਹਿਆ, ਇਹਦੇ ਵਿੱਚੋਂ ਹੀ ਆਪਾਂ ਐਮ ਸੀ ਕਿਊ ਲੈ ਕੇ ਆਵਾਂਗੇ ਨੈਕਸਟ ਕਲਾਸ ਵਿੱਚ। ਹਾਂਜੀ, ਜੇ ਕਿਸੇ ਸਟੂਡੈਂਟ ਨੂੰ ਕੋਈ ਵੀ ਗੱਲ ਸਮਝ ਨਾ ਲੱਗੀ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਪੁੱਛ ਸਕਦੇ ਆ ਜੀ। ਨੈਕਸਟ ਵੀਡੀਓ ਲੈ ਕੇ ਆਪਾਂ ਫਿਰ ਆਵਾਂਗੇ ਜੀ ਤੇ ਇਹਨਾਂ ਦੇ ਕੁਐਸਚਨਾਂ ਬਾਰੇ ਆਪਾਂ ਲਾਈਵ ਐਮ ਸੀ ਕਿਊ ਲੈ ਕੇ ਆਵਾਂਗੇ ਜੀ, ਤਾਂ ਜੋ ਜੋ ਸਟੂਡੈਂਟ ਪੰਜਾਬੀ ਦੇ ਏ ਪੇਪਰ ਦੀ ਤਿਆਰੀ ਕਰ ਰਹੇ ਹਨ, ਪੰਜਾਬੀ ਦੇ ਬੀ ਪੇਪਰ, ਏ ਪੇਪਰ ਦੋਨਾਂ ਦਾ ਸਿਲੇਬਸ ਸੇਮ ਹੀ ਹੈ ਜੀ। ਉਹਨਾਂ ਦੇ ਸਿਲੇਬਸ ਦੇ ਅਕੋਰਡਿੰਗ ਇਹ ਜਿਹੜਾ ਆਪਾਂ ਟੌਪਿਕ ਕਰ ਰਹੇ ਹਾਂ ਤੇ ਫਿਰ ਇਹਨਾਂ ਟੌਪਿਕਾਂ ਨਾਲ ਹੀ ਰਿਲੇਟਡ ਆਪਾਂ ਐਮ ਸੀ ਕਿਊ ਲੈ ਕੇ ਆਵਾਂਗੇ ਜੀ, ਜੋ ਤੁਹਾਡੇ ਲਈ ਬਹੁਤ ਹੀ ਹੈਲਪਫੁਲ ਹੋਣਗੇ। ਠੀਕ ਹੈ ਸਟੂਡੈਂਟਸ ਜੀ, thank you so much, ਧੰਨਵਾਦ।
ਦੋ ਮਿੰਟ।